ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਹੋਏ ਆ ਜੀ Veer Handloom ਤਲਵੰਡੀ ਭਾਈ ਤੋਂ। ਅੱਜ ਪੰਜ ਸੌ ਦੇ ਦੋ ਸੂਟਾਂ ਵਾਲਾ ਸਟਾਕ ਰੀਸਟਾਕ ਹੋ ਗਿਆ ਜੀ। ਬੜੀ ਡਿਮਾਂਡ ਆ ਰਹੀ ਸੀ, ਬਹੁਤ ਵਧੀਆ ਰਿਸਪੌਂਸ ਮਿਲਿਆ ਵੀਡੀਓ ਨੂੰ ਜੀ। ਆਪਾਂ ਨਵਾਂ ਸਟਾਕ ਫਿਰ ਮੰਗਵਾ ਲਿਆ। ਚੈੱਕ ਕਰੋ ਜੀ, ਡਿਜ਼ਾਈਨਿੰਗ ਪਿਛਲੀ ਵਾਰ ਤੋਂ ਵੀ ਸੋਹਣੀ ਆਈ ਹੈ। ਜਿਨ੍ਹਾਂ ਦੇ ਆਰਡਰ ਆਏ ਹੋਏ ਆ ਜੀ, ਪਲੀਜ਼ ਦੁਬਾਰਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਪੁਰਾਣੇ ਵਾਲਾ ਸਟਾਕ ਬਿਲਕੁਲ ਖਤਮ ਹੋ ਗਿਆ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਇਸ ਵਾਰ ਫਿਰ ਨਵੀਂ ਆ ਗਈ ਹੈ ਜੀ। ਹਜ਼ਾਰ ਰੁਪਏ ਦੇ ਚਾਰ ਸੂਟ ਮੈਚਿੰਗ ਜੀ, ਪੰਜ ਸੌ ਰੁਪਏ ਦੇ ਵਿੱਚ ਦੋ ਸੂਟ। ਬਹੁਤ ਪਿਆਰੀ ਆਈਟਮ ਆਈ ਹੈ ਜੀ, ਮੈਚਿੰਗ ਦੇ ਵਿੱਚ ਸੂਟ ਹੋਣਗੇ। ਡਿਜ਼ਾਈਨਿੰਗ ਚੈੱਕ ਕਰੀ ਚਲੋ, ਇੱਕ ਤੋਂ ਇੱਕ ਡਿਜ਼ਾਈਨ ਨਵਾਂ ਆਇਆ ਹੈ ਜੀ। ਨਜ਼ਰ ਮਾਰੀ ਚੱਲੋ ਸਾਰਿਆਂ ਤੇ ਜੀ। ਲਓ ਜੀ, ਇੱਕ ਤੋਂ ਇੱਕ ਡਿਜ਼ਾਈਨਿੰਗ ਆ ਦੇਖੋ ਜੀ। ਡਿਜ਼ਾਈਨਿੰਗਸ ਬਹੁਤ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗਸ ਇਹਦੇ ਵਿੱਚ ਨਵੀਆਂ ਆਈਆਂ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ, ਸਟਾਕ ਲਿਮਿਟਿਡ ਹੀ ਆਇਆ ਹੈਗਾ। ਆਉਣਾ ਕਿੱਥੇ ਹੈ ਜੀ? ਕੁਲਦੀਪ ਫ਼ੋਟੋਸਟੇਟ ਦੇ ਬਿਲਕੁਲ ਨਜ਼ਦੀਕ ਲੁਹਾਮਾਂ ਵਾਲਿਆਂ ਦੇ ਸ਼ੋਰੂਮ Veer Handloom ਤਲਵੰਡੀ ਭਾਈ ਤੇ ਵਿਜ਼ਿਟ ਕਰੋ ਜੀ ਤੇ ਸੋਹਣੇ ਸੋਹਣੇ ਸੂਟ ਤੇ ਹੋਰ ਵੀ ਵੈਰਾਈਟੀਆਂ ਨਜ਼ਰ ਕਰੋ ਜੀ ਆ ਕੇ। ਪੰਜ ਸੌ ਰੁਪਏ ਦੇ ਵਿੱਚ ਦੋ ਸੂਟ, ਜਲਦੀ ਜਲਦੀ ਵਿਜ਼ਿਟ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।